ਤੇ ਤਾਏ ਦੇ ਮੁੰਡੇ ਦੀ ਵੀ ਡੈਥ ਹੋ ਗਈ ਆ, ਤਾਈ ਦੀ ਵੀ ਡੈਥ ਹੋ ਗਈ ਤੇ ਪੋਤਰੀ ਦੀ ਵੀ ਡੈਥ ਹੋ ਗਈ ਉਹਨਾਂ ਦੀ। ਮਤਲਬ ਉਹ ਸਾਰਾ ਪਰਿਵਾਰ ਖਤਮ ਆ ਤੇ ਭਾਬੀ ਉਹਨਾਂ ਦੇ ਨਾਲ ਬੈਠੇ ਤੇ ਭਾਬੀ ਗੰਭੀਰ ਰੂਪ ਨਾਲ ਜ਼ਖਮੀ ਅਜੇ।
ਕਿੰਨਾ ਚਿਰ ਹੋਇਆ ਤੁਹਾਡੇ ਰਿਸ਼ਤਾ ਹੋਏ?
ਇਹ ਰਿਸ਼ਤਾ ਇਹਨੂੰ ਅਜੇ ਮਹੀਨਾ ਕੀ ਹੋਇਆ ਅਜੇ।
ਪਹਿਲਾਂ
ਉਹ ਬੱਸ ਵਾਲਾ ਤਾਂ ਲੱਦ ਕੇ ਲਿਆਇਆ, ਇਦਾਂ ਨਾ ਕਰੋ, ਕਰੀ ਜਾਂਦਾ। ਬੱਸ ਵਾਲਾ ਲੱਦ ਕੇ ਲਿਆਇਆ। ਉਹ ਬੱਸ ਨੂੰ ਨਹੀਂ ਕਰੀਦਾ ਹੁੰਦਾ ਇਦਾਂ ਕੋਈ। ਉਹ ਬੱਸ ਦਾ ਨਹੀਂ ਕੋਈ ਗੱਲ ਹੁੰਦੀ, ਇਦਾਂ ਨਹੀਂ ਕਰੀਦਾ। ਪੁੱਤ ਲੱਦ ਕੇ ਲਿਆਇਆ। ਅੱਜ ਉਹ ਅੱਜ ਉਹ ਗੱਲ ਸੁਣ, ਉਹ ਖਲੋ, ਉਹ ਖਲੋ ਜੋ, ਬਸ ਇਦਾਂ ਨਹੀਂ ਕਰੀਦਾ ਹੁੰਦਾ। ਤੁਸੀਂ ਇਹਦਾ ਡਰਾਈਵਰ ਨੂੰ ਲਿਆ ਕੇ ਬੱਸ ਕਢਾ ਦਿਓ ਇੱਥੋਂ। ਉਹ ਗੱਲ ਸੁਣੋ, ਇਦਾਂ ਨਹੀਂ ਬੱਸ ਨੂੰ ਤੇ ਇਦਾਂ ਕਰੀਦਾ ਹੁੰਦਾ। ਉਹ ਗੱਲ ਕਰੋ, ਬੱਸ ਦਾ ਨਹੀਂ ਇਦਾਂ ਕਰੀਦਾ। ਚਲਾ ਲੈਂਦਾ ਤੇ ਪਿੱਛੇ ਕਰਾਓ ਜੇ ਬੱਸ ਕੋਈ ਚਲਾ ਲੈਂਦਾ ਆਪਣਾ।
ਵੀਰ, ਕੀ ਨਾਮ ਹੈ ਤੇਰਾ? ਕੀ ਲੱਗਦੇ ਸੀ ਤੇਰੇ? ਕੀ ਗੱਲਬਾਤ ਹੋਈ ਸਾਰੀ?
ਮੇਰੇ ਤਾਏ ਦਾ ਮੁੰਡਾ ਤੇ ਤਾਈ ਆਈ ਤੇ ਜਾਣ ਡਿਆ ਭਰਾ ਦੇ ਤੇ ਉਹ ਸਾਵਾਂ ਲੈ ਕੇ ਜਾਣ ਡਿਆ ਭਰਾ ਦੇ ਸਹੁਰੇ ਅਤੇ ਮੈਂ ਗਾੜੀ ਐਕਟਿਵਾ 'ਤੇ ਜਾਣ ਡਿਆ ਅਰੇ ਪੁੰਗਿਆ ਲਾਗੇ ਜਾ ਕੇ ਐਕਟਿਵਾ ਖਿਲਾਰੀ ਮੈਂ ਤੇ ਮੈਂ ਉਡੀਕਣ ਡਿਆ, ਮੈਂ ਕਿਹਾ ਭਰਾ ਹੁਣੀ ਮੇਰੇ ਮਗਰ ਆਉਣਗੇ।
ਹਾਂ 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 ਹਾਂ। ਅੱਛਾ। ਅੱਛਾ।
ਅਰ ਮੈਂ ਉਡੀਕਦਾ ਰਿਹਾ, ਆਏ ਨਹੀਂ। ਤੇ ਮੁੰਡੇ ਡੇ ਕਹਿਣ ਆ ਕੇ ਕਹਿੰਦੇ ਮਗਰ ਐਕਸੀਡੈਂਟ ਹੋਇਆ ਵਾ। ਅਰੇ ਮਗਰ ਜਾ ਕੇ ਵੇਖਿਆ ਤੇ ਐ ਸਾਰੇ ਐਸੀ ਨਾ ਬੱਸ ਵਾਲਾ ਮਾਰ ਕੇ ਭੱਜ ਗਿਆ।
ਅੱਛਾ।
ਅਰ ਬਾਅਦ ਕੋਈ ਫੜਦਾ ਨਹੀਂ, ਅਰ ਬੱਸ ਲਾ ਲਾ ਕੇ ਭੱਜ ਗਿਆ। ਫਿਰ ਬੱਸ 'ਚ ਮੈਂ ਲੱਦੇ ਆ ਘਰ ਦੇ ਆਪਣੇ। ਅਰੇ ਬੱਸ ਹੈਂ ਅਰੇ ਬਾਅਦ ਬੱਸ ਵਾਲੇ ਬਾਅਦ ਇੱਕ ਵੀਰ ਦੇ ਮੈਂ ਤਰਲੇ ਮਾਰ ਕੇ ਤੇ ਉਹਨੂੰ ਕਿਹਾ ਬੱਸ 'ਤੇ ਛੱਡ ਗਿਆ ਜੇ।
ਅੱਛਾ। ਅੱਛਾ, ਡੈਥ ਕਿਹਦੀ ਕਿਹਦੀ ਹੋਈ ਹੁਣ?
ਮੇਰੀ ਵੱਡੀ ਮੰਮੀ ਦੀ ਤੇ ਤਾਏ ਦੇ ਮੁੰਡੇ ਦੀ ਤੇ ਆਹ ਤਾਏ ਦੀ ਦੂਜੀ ਪੋਤਰੀ ਦੀ।
ਟੋਟਲ ਕਿੰਨੇ ਜਾਣੇ ਸੀ ਇਹ?
ਟੋਟਲ ਹੈਗੇ ਤੇ ਦੋ ਦੋ, ਇੱਕ ਮੁੰਡਾ ਕੁੜੀ ਨਿੱਕਾ ਆਹ ਤੇ ਇੱਕ ਤਾਏ ਦਾ ਮੁੰਡਾ ਸੀ।
ਹਾਂ। ਅੱਛਾ।
ਇੱਕ ਤਾਈ ਸੀ ਮੇਰੀ।
ਅੱਛਾ, ਮਤਲਬ ਚਾਰ ਜਾਣੇ, ਤਿੰਨਾਂ ਚਾਰਾਂ ਚ ਤਿੰਨਾਂ ਦੀ, ਚਾਰ ਹੀ ਚਾਰੇ ਤਿੰਨਾਂ ਦੀ ਮੌਤ ਹੋ ਗਈ?
ਬਸ ਜੀ। ਆਹ ਇੱਕ ਭਾਬੀ ਸੀ ਮੇਰੀ। ਹਾਂਜੀ, ਨਹੀਂ ਤੇ ਇੱਕ ਭਾਬੀ ਹੈਗੇ ਆ।
ਅੱਛਾ, ਤਿੰਨ ਜਣਿਆਂ ਦੀ ਮੌਤ ਹੋਈ, ਇੱਕ ਬੱਚਾ ਪਾ ਗਿਆ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਚਾਹੀਦਾ।
ਗੱਡੀ ਵਾਲਾ ਮੌਕੇ ਤੋਂ ਭੱਜ ਗਿਆ?
ਹਾਂਜੀ, ਮੌਕੇ ਤੇ ਲੱਭਿਆ ਨਹੀਂ ਲੱਭਿਆ।
ਅੱਛਾ ਜੀ, ਇਹ ਗੱਡੀ ਕਿਹਦੀ ਪਤਾ ਲੱਗਾ ਕੁਛ?
ਨਹੀਂ, ਅਜੇ ਨਹੀਂ।
ਹਾਂਜੀ।
ਉਸਕਾ ਨੰਬਰ ਲਿਖਿਆ ਸਕੂਲ ਵਾਲਿਆਂ ਦੀ ਆ।
ਮੇਰਾ ਨਾਮ ਯੂਸਫ ਆ ਤੇ ਪੂੰਗਿਆਂ ਮੋਤਲੇ ਮੇਰੇ ਸਹੁਰੇ ਪੂੰਗਿਆਂ ਦੇ ਲਾਗੇ, ਤੇ ਇਹਨਾਂ ਸਾਵਾਂ ਲੈ ਕੇ ਚੱਲੇ ਸੀ ਮੇਰਾ ਅੱਜ।
ਕੌਣ ਕੌਣ ਸੀ ਉਹ?
ਤੇ ਇੱਕ ਤਾਏ ਦਾ ਬੇਟਾ ਸੀ, ਨਾਲ ਤਾਈ ਸੀ, ਤੇ ਇੱਕ ਉਹਨਾਂ ਦੀ ਪੋਤਰੀ ਸੀ, ਤੇ ਇੱਕ ਸਗੀ ਭਾਬੀ ਸੀ ਮੇਰੀ ਨਾਲ, ਤੇ ਇੱਕ ਮੋਟਰਸਾਈਕਲ ਤੇ ਸੀ।
ਇਹ ਇੱਕ ਮੋਟਰਸਾਈਕਲ ਤੇ ਹੋਰ ਪਰਿਵਾਰ ਦੇ ਮੈਂਬਰ ਵੀ ਹੈਗੇ ਸੀ?
ਤੇ ਹੋਰ ਪਰਿਵਾਰ ਦੇ ਮੈਂਬਰ ਅਲੱਗ ਐਕਟਿਵਾ ਤੇ ਸੀ, ਉਹ ਮਤਲਬ ਉਹ ਅਲੱਗ ਹੀ। ਐਕਸੀਡੈਂਟ ਇਹਨਾਂ ਦਾ ਹੋਇਆ, ਇਹਨਾਂ ਦੇ ਵਿੱਚ ਬੱਸ ਵੱਜੀ ਆਣ ਕੇ, ਤੇ ਤਾਏ ਦੇ ਮੁੰਡੇ ਦੀ ਵੀ ਡੈਥ ਹੋ ਗਈ ਆ, ਤਾਈ ਦੀ ਵੀ ਡੈਥ ਹੋ ਗਈ ਤੇ ਪੋਤਰੀ ਦੀ ਵੀ ਡੈਥ ਹੋ ਗਈ ਉਹਨਾਂ ਦੀ। ਮਤਲਬ ਉਹ ਸਾਰਾ ਪਰਿਵਾਰ ਖਤਮ ਆ ਤੇ ਭਾਬੀ ਉਹਨਾਂ ਦੇ ਨਾਲ ਬੈਠੇ ਤੇ ਭਾਬੀ ਗੰਭੀਰ ਰੂਪ ਵਿੱਚ ਜ਼ਖਮੀ ਅਜੇ।
ਕਿੰਨਾ ਚਿਰ ਹੋਇਆ ਤੁਹਾਡੇ ਰਿਸ਼ਤਾ ਹੋਏ ਨੂੰ?
ਰਿਸ਼ਤਾ ਇਹਨੂੰ ਅਜੇ ਮਹੀਨਾ ਕੀ ਹੋਇਆ ਅਜੇ, ਇਹ ਪਹਿਲਾ ਸਾਵਾਂ ਲੈ ਕੇ ਚੱਲੇ ਅਜੇ, ਤੇ ਪਹਿਲਾ ਸਾਵਾਂ ਲੈ ਕੇ ਚੱਲੇ।
ਪਹਿਲਾ ਸਾਵਾਂ ਲੈ ਕੇ?
ਤੇ ਅਸੀਂ ਪ੍ਰਸ਼ਾਸਨ ਤੋਂ ਹੁਣ ਇਹੀ ਮੰਗ ਕਰਦੇ ਆ ਕਿ ਜੇ ਡਰਾਈਵਰ ਤੇ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲੇ। ਸਾਡੇ 3 ਮੌਤਾਂ ਹੋਈਆਂ, ਇੱਕ ਜ਼ਖਮੀ ਆ।
ਡਰਾਈਵਰ ਮੌਕੇ ਤੇ ਫਰਾਰ ਹੋ ਗਿਆ?
ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀ।
ਬੱਸ ਵਿੱਚ ਉਸ ਸਮੇਂ ਸਕੂਲ ਦੇ ਵਿਦਿਆਰਥੀ ਸੀ ਕਿ ਖਾਲੀ ਬੱਸ ਸੀ?
ਬੱਸ ਵਿੱਚ ਸਕੂਲ ਦੇ ਵਿਦਿਆਰਥੀ ਸੀ, ਬਸ ਸਕੂਲੋਂ ਜਾਣ ਡਈ ਸੀ ਬੱਸ। ਹਾਂਜੀ।
ਇਹ ਕੀ ਮਾਮਲਾ ਐਕਸੀਡੈਂਟ ਜਿਹੜਾ?
ਮਾਮਲਾ ਇਹ ਆ ਵੀ ਅੱਜ ਨਾ ਇੱਕ ਸਕੂਲ ਬੱਸ ਆ, Shri Guru Angad Dev senior secondary school, ਪਿੰਡ ਬਕਰੌਲ, ਤੇ ਉਹ ਜਿਹੜੀ ਬੱਸ ਆ ਉਹ ਉੱਧਰੋਂ ਆ ਰਹੀ ਸੀ ਵਾਪਸ ਇੱਧਰ ਨੂੰ ਸ਼ਹਿਰ ਵੱਲ ਨੂੰ, ਤੇ ਇੱਧਰੋਂ ਇੱਕ ਮੋਟਰਸਾਈਕਲ ਹੈਗਾ ਵਾ PB 46 AD 6970 Splendor ਆ, ਉਹਦੇ ਉੱਤੇ ਨਾ ਇੱਕੋ ਘਰ ਦੇ ਮਤਲਬ ਇੱਕ ਜੈਂਟਸ ਤੇ ਦੋ ਲੇਡੀਜ਼, ਇੱਕ ਛੋਟਾ ਬੱਚਾ 3 ਸਾਲ 4 ਸਾਲ ਦਾ ਉਹਨਾਂ ਦੇ ਨਾਲ ਸੀਗਾ। ਇਹ ਬੱਸ ਨੇ ਉਹਨੂੰ ਹਿੱਟ ਕੀਤਾ ਵਾ। ਬੱਸ ਦੇ ਹਿੱਟ ਕਰਨ ਨਾਲ ਨਾ ਹੁਣ ਤੱਕ ਇੱਕ ਲੇਡੀਜ਼ ਤੇ ਇੱਕ ਬੱਚਾ ਤੇ ਇੱਕ ਉਹ ਜਿਹੜੇ ਜੈਂਟਸ ਆ ਉਹਨਾਂ ਦੇ ਨਾਲ ਚਲਾਉਂਦੇ ਸੀ, ਡਰਾਈਵਿੰਗ ਕਰਦੇ ਮੋਟਰਸਾਈਕਲ, ਉਹਦੀ ਡੈਥ ਹੋ ਚੁੱਕੀ ਆ। ਜਿਹੜੀ ਦੂਜੀ ਜਨਾਨੀ ਉਹਦੀ ਵੀ ਹਾਲਤ ਜਿਹੜੀ ਬੜੀ ਸੀਰੀਅਸ ਆ, ਸੀਰੀਅਸ ਕੰਡੀਸ਼ਨ ਵਿੱਚ ਆ, ਉਹ ਇਲਾਜ ਚੱਲ ਰਿਹਾ ਵਾ। ਇਹ ਜਿਹੜੇ ਬੱਸ ਆ ਉਹ ਜਿਹੜਾ ਉਹੀ ਬੱਸ ਵਾਲਾ ਡਰਾਈਵਰ ਆ ਨਾ, ਉਹੀ ਇਹਨੂੰ ਮਤਲਬ ਡਰਾਈਵਰ ਤੇ ਚਲੋ ਸ਼ਾਇਦ ਉੱਧਰ ਪਰੇ ਹੋਗਾ, ਲੋਕੀ ਉਸੇ ਬੱਸ ਵਿੱਚ ਹੀ ਲੋਡ ਕਰਕੇ ਇਹਨਾਂ ਨੂੰ ਬਚਾਅ ਵਾਸਤੇ ਇੱਥੇ ਸਿਵਲ ਹਸਪਤਾਲ ਲੈ ਕੇ ਆਏ ਆ। ਹੁਣ ਉਹਨਾਂ ਦਾ ਜਿਹੜਾ ਕਾਨੂੰਨੀ ਕਾਰਵਾਈ ਆ ਚੱਲ ਰਹੀ ਆ। ਇਸ ਸੰਬੰਧ ਵਿੱਚ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਕੇ, ਸਖਤ ਕਾਰਵਾਈ ਕੀਤੀ ਕਰਕੇ ਜੀ ਡਰਾਈਵਰ ਨੂੰ ਸਜ਼ਾ ਦਵਾਈ ਜਾਊ।
ਗੁੱਸੇ ਵਿੱਚ ਆਏ ਕੁਝ ਲੋਕਾਂ ਨੇ ਪਥਰਾਓ ਵੀ ਕੀਤਾ।
ਤੇ ਕੁਝ ਵੀ ਗੁੱਸੇ 'ਚ ਹੋਏ ਲੋਕਾਂ ਨੇ ਨਾ ਮਤਲਬ ਵੀ ਜਿਸ ਤਰ੍ਹਾਂ ਸਿਵਲ ਹਸਪਤਾਲ ਵਿੱਚ ਉਹੀ ਬੱਸ ਜਿਹੜੀ ਆਈ ਆ ਨਾ, ਉਹਨੂੰ ਇੱਟਾਂ ਰੋੜੇ ਮਾਰੇ ਆ। ਚਲੋ ਉਹਨਾਂ ਨੂੰ ਪਬਲਿਕ ਨੇ ਜਾਂ ਪ੍ਰੈਸ ਵਾਲੇ ਮੇਰੇ ਵੀਰਾਂ ਨੇ ਬੜਾ ਸਮਝਾਇਆ ਵਾ। ਉਹਨਾਂ ਪ੍ਰੈਸ ਵਾਲੇ ਵੀਰਾਂ ਨੇ ਸਮਝਾ ਕੇ, ਹੋਰ ਲੋਕਾਂ ਨੇ ਕੰਟਰੋਲ ਕਰਕੇ ਨਾ ਉਹਨਾਂ ਨੂੰ ਸਮਝਾ ਕੇ ਤੇ ਭੇਜ ਦਿੱਤਾ ਵਾ। ਚਲੋ ਹੁਣ ਇਹ ਮਾਹੌਲ ਜਿਹੜਾ ਸ਼ਾਂਤ ਹੋ ਗਿਆ, ਸ਼ਾਂਤ ਹੋ ਗਈ।
ਇੱਕ ਪੁਲਿਸ ਕਰਮਚਾਰੀ ਬੱਸ ਨੂੰ ਲੈ ਕੇ ਜਾ ਰਿਹਾ, ਵਾਲ ਵਾਲ ਬਚਾਅ ਹੋਇਆ ਉਹਦਾ।
ਤੇ ਇੱਕ ਜਿਹੜਾ ਕਰਮਚਾਰੀ ਸੀ, ਚਲੋ ਬੱਸ ਨੂੰ ਪਿੱਛੇ ਕਰਕੇ ਅਸੀਂ ਥਾਣੇ ਖੜਨੀ ਚਾਹੁੰਦੇ ਸੀ, ਚਲੋ ਭੀੜ ਦੇ ਵਿੱਚ ਉਹਨੂੰ ਨਹੀਂ ਉਹਨਾਂ ਖੜਨ ਦਿੱਤੀ। ਚਲੋ ਕੋਈ ਗੱਲ ਨਹੀਂ ਗੀ। ਬਾਕੀ ਇਹਦੇ ਵਿੱਚ ਸਾਰਾ ਮਾਮਲਾ ਜਿਹੜਾ ਵਾ, ਕਾਰਵਾਈ ਜਿਹੜੀ ਆ ਲਗਾਤਾਰ ਜਾਰੀ ਆ, ਸਾਰੀ ਫੋਰਸ ਇੱਥੇ ਆਈ ਹੋਈ ਆ। ਜਲਦੀ ਤੋਂ ਜਲਦੀ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਤੇ ਸਕੂਲ ਪ੍ਰਬੰਧਕਾਂ ਦੇ ਵਿੱਚ ਵੀ ਇਹ ਵੇਖਿਆ ਜਾਊਗਾ ਵੀ ਇਹ ਡਰਾਈਵਰ ਜਿਹੜਾ ਵਾ ਕਿੰਨੀ ਇਹਦੀ ਉਮਰ ਆ, ਕੀ ਇਹਦਾ ਲਾਇਸੈਂਸ ਆ, ਕਿਉਂ ਇਹ ਹੋਇਆ ਵਾ।
ਸਕੂਲ ਪ੍ਰਬੰਧਕਾਂ ਤੇ ਕੋਈ ਕਾਰਵਾਈ ਹੋਏਗੀ?
ਇਸ ਸੰਬੰਧ ਵਿੱਚ ਜੋ ਇਹ ਸਕੂਲ ਵਾਲਿਆਂ ਤੇ ਵੀ ਜੇ ਕੋਈ ਕਾਰਵਾਈ ਬਣਦੀ ਹੋਊ, ਉਹਦੀ ਵੀ ਉਹਨਾਂ ਦਾ ਵੀ ਇਸ ਵਿੱਚ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਜੇਕਰ ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ, ਜੇ ਉਹ ਫਾਰਮੈਲਿਟੀਜ਼ ਨਾ ਪੂਰੀਆਂ ਕਰਦੇ ਹੋਏ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।